ਰੋਪੜ ਦੀ ਤਾਂ ਕਹਾਵਤ ਹੈ ਜੀ, ਉਰੇ ਡੁੱਬਣ ਨੂੰ ਪਾਣੀ ਹੈਗਾ, ਪੀਣ ਨੂੰ ਨਹੀਂ ਹੈ। ਮਾਈਨਿੰਗ ਤਾਂ ਪੂਰੀ ਚੱਲਦੀ ਹੈ ਜੀ। ਜਿੱਦਾਂ ਹੁਣ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਪੰਜ ਰੁਪਏ ਕਿਲੋ ਰੇਤ ਦਵਾਂਗੇ ਜਾਂ ਜੋ ਵੀ ਇਹਨਾਂ ਦਾ ਪ੍ਰੋਮਿਸ ਸੀਗਾ, ਉਹ ਇਦਾਂ ਦਾ ਕੋਈ ਵਾਅਦਾ ਨਹੀਂ ਪੂਰਾ ਹੋਇਆ। ਦਿਨ ਰਾਤ ਪਿੱਛੇ ਉਰੇ ਰੋਪੜ ਡੀਸੀ ਮੈਡਮ ਦੀ ਬੈਕ ਸਾਈਡ ਤੇ ਜਿਹੜੀ ਆ, ਉਹ ਤਾਂ ਜਦੋਂ ਮਰਜ਼ੀ ਜਾ ਕੇ ਦੇਖ ਲਓ। ਆ ਜਿਹੜਾ ਨਸ਼ੇ ਦਾ ਮੁੱਦਾ ਹੈ, ਇਹਨਾਂ ਨੇ ਕਿਹਾ ਸੀ ਵੀ ਅਸੀਂ ਚੌਵੀ ਘੰਟੇ 'ਚ, ਫਿਰ ਚੌਵੀ ਅੜਤਾਲੀ ਘੰਟੇ 'ਚ ਕਹਿਣ ਲੱਗੇ ਤੇ ਫਿਰ ਚਾਰ ਮਹੀਨੇ 'ਚ ਕਹਿੰਦੇ ਤੇ ਵੀ ਖਤਮ ਕਰੂੰਗੇ।
ਕੋਈ ਹਸਪਤਾਲ ਨਹੀਂ, ਇੱਕ ਸਿਵਲ ਹਸਪੀਟਲ ਹੈ, ਉਹਦੀ ਵੀ ਬਿਲਡਿੰਗ ਹੈ, ਡਾਕਟਰ ਉੱਥੇ ਵੀ ਵਧੀਆ ਨਹੀਂ ਨੇ।
ਉੱਥੇ ਚਾਹੀਦਾ ਕੋਈ ਸਰਕਾਰੀ ਕਾਲਜ ਬਣੇ, ਕੋਈ ਸਰਕਾਰੀ ਹੋਸਪਿਟਲ ਦੇਖ ਲਓ ਤੁਸੀਂ, ਇੱਕ ਡਾਕਟਰ ਮਿਲੇਗਾ ਕਦੇ, ਜਦ ਮਰਜ਼ੀ ਤੁਸੀਂ ਚੱਲ ਜਾਓ, ਇੱਕ ਡਾਕਟਰ ਹੋਏਗਾ, ਉਹ ਵੀ ਕਿਸੇ ਦੀ ਧਿਆਨ ਨਾਲ ਗੱਲ ਨਹੀਂ ਸੁਣੇਗਾ।
ਮਨੀਸ਼ ਤਿਵਾੜੀ ਜੀ ਪਹਿਲਾਂ ਇੱਥੋਂ ਐਮ ਪੀ ਦੀ ਟਿਕਟ ਲੈ ਚੁੱਕੇ ਸੀ। ਉਹ ਸਿਰਫ ਪੰਜ ਸਾਲ ਪਹਿਲਾਂ ਆਏ ਸੀ। ਉਸ ਤੋਂ ਬਾਅਦ ਉਹਨਾਂ ਦਾ ਨਾ ਤਾਂ ਚਿਹਰਾ ਮਿਲਿਆ, ਨਾ ਹੀ ਉਹਨਾਂ ਦਾ ਰੋਹਬ ਦਿਖਿਆ।
ਵੀ ਜਿਹੜੀ ਰੋਪੜ ਦੀ ਮਾਈਨਿੰਗ ਇਸ ਵਾਰ ਇਹਨਾਂ ਨੇ ਘਾਟੇ 'ਚ ਦਿਖਾਈ ਆ। ਸਰ, ਘਾਟੇ 'ਚ ਕਿੱਦਾਂ ਹੋ ਜੂਗੀ ਜੀ?
ਪਹਿਲਾਂ ਸਾਡੇ ਟਾਈਮ ਉੱਥੇ ਸਾਰੇ ਪਾਰਕ ਦੇ ਵਿੱਚ ਝੂਲੇ ਲੱਗੇ ਹੁੰਦੇ ਸੀਗੇ। ਰੋਪੜ ਦਾ ਸਭ ਤੋਂ ਪੋਸ਼ ਏਰੀਆ ਗਿਆਨੀ ਜ਼ੈਲ ਸਿੰਘ ਗਿਣਿਆ ਜਾਂਦਾ, ਇੱਕ ਵੀ ਝੂਲਾ ਨਹੀਂ ਦਿਖਾਈ ਦੇ ਰਿਹਾ। ਇਹ ਗੌਰਮੈਂਟ ਨੇ ਦੇਖਣਾ ਸੀਗਾ, ਤੋੜ ਕੇ ਲੈ ਕੇ ਗਏ, ਕੁਛ ਲੈ ਕੇ ਗਏ, ਨਵੀਂ ਐਕਸਪੈਂਡੀਚਰ ਕਰਦੇ, ਕੁਛ ਬਜਟ ਨਵਾਂ ਕਰਦੇ, ਨਵੇਂ ਲੱਗਦੇ, ਕੁਛ ਲੱਗਦੇ।
ਉਮੀਦ ਤਾਂ ਸਰ ਤਾਂ ਰੱਖੀ ਜਾਵੇ ਜੇ ਕੁਛ ਹੋਵੇ। ਜਿਹੜਾ ਐਮ ਪੀ ਆਉਂਦਾ, ਬਾਹਰੋਂ ਆਉਂਦਾ, ਪੰਜ ਸਾਲ ਆਉਂਦਾ ਜੀ, ਕੋਈ ਮਿੱਠੀ ਪਹਿਲਾਂ ਆਉਂਦੇ ਆ, ਮਿੱਠੀ ਗੋਲੀ ਦਿੰਦੇ ਆ, ਪੰਜ ਸਾਲ ਸਾਨੂੰ ਉਹ ਮਿੱਠੀ ਗੋਲੀ ਚੂਸਣੀ ਪੈਂਦੀ, ਫਿਰ ਚਲੇ ਜਾਂਦੇ ਆ ਉਹ।
ਤੇ ਸਰਕਾਰੀ ਸਕੂਲਾਂ 'ਚ ਕਿਸੇ ਵੀ ਚੱਲ ਜਾਓ, ਪਿੰਡਾਂ ਦੇ ਸਰਕਾਰੀ ਸਕੂਲਾਂ 'ਚ ਚੱਲ ਜਾਓ, ਸ਼ਹਿਰ ਦੇ ਸਰਕਾਰੀ ਸਕੂਲਾਂ 'ਚ ਚੱਲ ਜਾਓ, ਤੁਹਾਨੂੰ ਬੱਚੇ ਕਿਹੜੇ ਦਿਖਣਗੇ? ਉਹ 'ਚ ਹਾਜ਼ਰੀ ਦਿਖਾਣਗੇ ਜੀ ਅਸੀਂ ਚਾਲੀ ਬੱਚੇ ਆ, ਪੰਜਾਹ ਬੱਚੇ ਆ, ਤੁਸੀਂ ਅਪੀਅਰ ਹੋ ਕੇ ਦਿਖਾ ਦਿਓ, ਅੰਦਰ ਦਸ ਤੋਂ ਅੰਦਰ ਬੱਚੇ ਨਹੀਂ ਹੁੰਦੇ।
ਸੜਕਾਂ ਦਾ ਇੰਨਾ ਬੁਰਾ ਹਾਲ ਹੈ, ਤੁਸੀਂ ਵਾਰਡ ਨੰਬਰ ਤੇਰਾਂ ਚੌਦਾਂ ਦਾ ਹਾਲ ਦੇਖੋ ਜਾ ਕੇ, ਪੰਦਰਾਂ ਵੀਹ ਦਿਨ ਤੋਂ ਪਾਣੀ ਨਹੀਂ ਆ ਰਿਹਾ।
ਆਹ ਸੜਕਾਂ ਦੇਖ ਲਓ, ਗਿਆਨੀ ਜ਼ੈਲ ਸਿੰਘ ਸਭ ਤੋਂ ਪੋਸ਼ ਏਰੀਆ, ਕਰੋੜਾਂ ਦੀ ਕੋਠੀਆਂ ਹੈਗੀਆਂ। ਜ਼ੈਲ ਸਿੰਘ ਨਗਰ ਪੂਰਾ ਤੁਸੀਂ ਘੁੰਮ ਕੇ ਦਿਖਾ ਦਿਓ, ਇੱਕ ਸੜਕ ਵੀ ਸਹੀ ਹੋਵੇ ਤਾਂ ਮੈਂ ਦੱਸ ਦੇਵਾਂ।
ਅਨੰਦਪੁਰ ਸਾਹਿਬ ਦੇ ਲੋਕ ਸਭਾ ਹਲਕੇ ਦੇ ਵਿੱਚ ਆ, ਵਿਧਾਨ ਸਭਾ ਹਲਕਾ ਹੈ ਰੋਪੜ, ਤਾਂ ਉੱਥੇ ਗੱਲਬਾਤ ਕਰਦੇ ਆ ਇੱਥੇ ਦੇ ਵੋਟਰਾਂ ਦੇ ਨਾਲ, ਕੀ ਚਾਹੁੰਦੇ ਨੇ ਉਹ, ਪਿਛਲੇ ਪੰਜ ਸਾਲ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ, ਆਉਣ ਵਾਲੇ ਪੰਜ ਸਾਲ ਦੇ ਵਿੱਚ ਕਿੰਨੀਆਂ ਕੁ ਉਮੀਦਾਂ ਉਹ ਰੱਖਦੇ ਨੇ, ਸਿੱਖਿਆ ਦੇ ਖੇਤਰ ਦੇ ਵਿੱਚ ਕਿੰਨਾ ਵਿਕਾਸ ਹੋਇਆ, ਕਿਹੜੀਆਂ ਚੀਜ਼ਾਂ ਦੀ ਲੋੜ ਆ, ਹਲਕੇ ਦੇ ਵਿੱਚ ਮੌਜੂਦ ਆ। ਅਸੀਂ ਵੋਟਰਾਂ ਦਾ ਮੂਡ ਜਾਣਨ ਦਾ ਯਤਨ ਕਰ ਰਹੇ ਹਾਂ ਕਿ ਇਸ ਹਲਕੇ ਦੇ ਵਿੱਚ ਕਿਹੜੀਆਂ ਸਮੱਸਿਆ ਆ ਰਹੀਆਂ ਨੇ, ਕਿੰਨਾ ਕੁ ਵਿਕਾਸ ਹੋਇਆ, ਰੁਜ਼ਗਾਰ ਕਿੰਨਾ ਕੁ ਮਿਲਿਆ ਨੌਜਵਾਨਾਂ ਨੂੰ। ਗੱਲਬਾਤ ਕਰਦੇ ਹਾਂ। ਕਿਹੜੀਆਂ ਕਿਹੜੀਆਂ ਸਮੱਸਿਆ ਨੇ ਤੁਹਾਡੇ ਹਲਕੇ ਦੀਆਂ ਜਿਹੜੀਆਂ ਹੱਲ ਹੋਈਆਂ ਨੇ ਜਾਂ ਹੱਲ ਹੋਣ ਵਾਲੀਆਂ ਨੇ?
ਦੇਖੋ, ਰੋਪੜ ਜਿਹੜੀ ਵਿਧਾਨ ਸਭਾ ਨੂੰ ਜੇ ਲੈ ਕੇ ਚੱਲੀਏ ਤਾਂ ਇੱਥੇ ਜਿਹੜਾ ਇਸ ਟਾਈਮ ਸਭ ਤੋਂ ਜ਼ਿਆਦਾ ਜਿਹੜਾ ਮੁੱਦਾ ਹੈਗਾ, ਇੱਕ ਤਾਂ ਮਾਈਨਿੰਗ ਦਾ ਮੁੱਦਾ ਹੈ ਉਰੇ। ਮਾਈਨਿੰਗ ਮਾਈਨਿੰਗ ਤਾਂ ਪੂਰੀ ਚੱਲਦੀ ਹੈ ਜੀ।
ਮਾਈਨਿੰਗ ਚੱਲਦੀ ਹੈ?
ਜਿੱਦਾਂ ਹੁਣ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਪੰਜ ਰੁਪਏ ਕਿਲੋ ਰੇਤ ਦਵਾਂਗੇ ਜਾਂ ਜੋ ਵੀ ਇਹਨਾਂ ਦਾ ਪ੍ਰੋਮਿਸ ਸੀਗਾ, ਉਹ ਇਦਾਂ ਦਾ ਕੋਈ ਵਾਅਦਾ ਨਹੀਂ ਪੂਰਾ ਹੋਇਆ। ਦਿਨ ਰਾਤ ਪਿੱਛੇ ਉਰੇ ਰੋਪੜ ਡੀਸੀ ਮੈਡਮ ਦੀ ਬੈਕ ਸਾਈਡ ਤੇ ਜਿਹੜੀ ਆ, ਉਹ ਤਾਂ ਜਦੋਂ ਮਰਜ਼ੀ ਜਾ ਕੇ ਦੇਖ ਲਓ, ਮਾਈਨਿੰਗ ਉਰੇ ਪੂਰੇ ਪੂਰੇ ਚੱਲਦੀ, ਰੋਪੜ ਪੂਰੇ ਜ਼ਿਲ੍ਹੇ 'ਚ ਚੱਲਦੀ ਹੈ ਜੀ। ਚਾਹੇ ਅਨੰਦਪੁਰ ਸਾਹਿਬ ਲੈ ਲਓ, ਚਾਹੇ ਚਮਕੌਰ ਸਾਹਿਬ ਲੈ ਲਓ, ਚਾਹੇ ਰੋਪੜ ਲੈ ਲਓ, ਵੀ ਬਹੁਤ ਜ਼ਿਆਦਾ ਮਾਈਨਿੰਗ ਚੱਲਦੀ ਹੈ। ਔਰ ਉਸ ਤੋਂ ਬਾਅਦ ਜਿਹੜਾ ਨਸ਼ੇ ਦਾ ਮੁੱਦਾ ਹੈ, ਇਹਨਾਂ ਨੇ ਕਿਹਾ ਸੀ ਵੀ ਅਸੀਂ ਚੌਵੀ ਘੰਟੇ 'ਚ, ਫਿਰ ਚੌਵੀ ਅਠਤਾਲੀ ਘੰਟੇ 'ਚ ਕਹਿਣ ਲੱਗੇ ਤੇ ਫਿਰ ਚਾਰ ਮਹੀਨੇ 'ਚ ਕਹਿੰਦੇ ਤੇ ਵੀ ਖਤਮ ਕਰੂੰਗੇ, ਵੀ ਜਦੋਂ ਆਪ ਦੀ ਸਰਕਾਰ ਆਈ ਸੀ, ਪਰ ਇਹੋ ਜਿਹਾ ਕੋਈ ਵਾਅਦਾ ਨਹੀਂ ਹੋਇਆ ਪੂਰਾ। ਤੁਸੀਂ ਘਰ
ਸਮੱਸਿਆ ਡਰੱਗ ਦੀ ਸਮੱਸਿਆ ਹੈ ਇਸ ਹਲਕੇ ਦੇ ਵਿੱਚ?
ਸਰ, ਡਰੱਗ ਦੀ ਸਮੱਸਿਆ ਤਾਂ ਇੰਨੀ ਕੁ ਜ਼ਿਆਦਾ ਵੀ ਉਰੇ ਘਰ ਘਰ ਜਿਹੜਾ ਨਸ਼ਾ ਵਿਕ ਰਿਹਾ।
ਹੂੰ
ਹਰ ਇੱਕ ਮਹੱਲੇ 'ਚ ਇੱਕ ਅੱਧਾ ਬੰਦਾ ਐਸਾ ਹੈਗਾ ਹੀ ਆ, ਹਰ ਇੱਕ ਗਲੀ 'ਚ ਇੱਕ ਬੰਦਾ ਐਸਾ ਹੈਗਾ ਹੀ ਆ ਜਿਹੜਾ ਨਸ਼ਾ ਵੇਚ ਰਿਹਾ ਜੀ।
ਕਾਰਵਾਈ ਨਹੀਂ ਹੋ ਰਹੀ ਕੋਈ?
ਕਾਰਵਾਈ ਕਿਆ ਹੋਣੀ ਹੈ ਜੀ?
ਹੂੰ
ਕੋਈ ਕਾਰਵਾਈ ਨਹੀਂ ਹੈ। ਜੇ ਕਿਸੇ ਨੂੰ ਕਹੋ, ਅਧਿਕਾਰੀਆਂ ਨੂੰ ਵੀ ਕਹਿ ਲਓ, ਉਹਨਾਂ ਦਾ ਇਹੀ ਕਹਿਣਾ ਹੁੰਦਾ ਵੀ ਜੇ ਅਸੀਂ ਫੜਦੇ ਹਾਂ ਤਾਂ ਉਹਨਾਂ ਕੋਲ ਥੋੜ੍ਹਾ ਹੁੰਦਾ ਜੀ, ਉਹ ਆਪ ਪੀਂਦੇ ਆ ਜੀ, ਵੀ ਮੁੜ ਕਿੜ ਕੇ ਗੱਲ ਉੱਥੇ ਹੀ ਆ।
ਜਦੋਂ ਪਹਿਲਾਂ ਮਾਈਨਿੰਗ ਦਾ ਮੁੱਦਾ ਉੱਠਿਆ ਸੀ, ਹਾਈ ਕੋਰਟ ਨੇ ਵੀ ਨੋਟਿਸ ਲਿਆ ਸੀ, ਐਸਐਸਪੀ ਵੀ ਤਲਬ ਕਰ ਲਿਆ ਸੀ, ਅਫਸਰ ਤਲਬ ਕਰ ਲਿਆ ਸੀ, ਉਸ ਤੋਂ ਬਾਅਦ ਕੋਈ ਫਰਕ ਨਹੀਂ ਪਿਆ ਫਿਰ ਥੋੜਾ ਮੋਟਾ?
ਕੋਈ ਫਰਕ ਨਹੀਂ ਪਿਆ। ਜਿੱਥੇ ਤੱਕ ਮੇਰੀ ਨੌਲੇਜ ਆ, ਹੋ ਸਕਦਾ ਮੈਂ ਗਲਤ ਹੋਵਾਂ, ਮੈਂ ਤੁਹਾਡੇ ਚੈਨਲ ਦੁਆਰਾ ਕਹਿ ਰਿਹਾ, ਸ਼ਾਇਦ ਮੈਂ ਗਲਤ ਹੋਵਾਂ, ਪਰ ਮੈਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲਿਆ ਵੀ ਜਿਹੜੀ ਰੋਪੜ ਦੀ ਮਾਈਨਿੰਗ ਇਸ ਵਾਰ ਇਹਨਾਂ ਨੇ ਘਾਟੇ 'ਚ ਦਿਖਾਈ ਆ। ਸਰ, ਘਾਟੇ 'ਚ ਕਿੱਦਾਂ ਹੋ ਜੂਗੀ ਜੀ? ਡੇਲੀ ਤਾਂ ਮਾਈਨਿੰਗ ਹੋ ਰਹੀ ਹੈ, ਲੱਖਾਂ ਕਰੋੜਾਂ ਦੀ ਮਾਈਨਿੰਗ ਹੋ ਰਹੀ ਆ, ਨਜਾਇਜ਼ ਟਿੱਪਰ ਚੱਲ ਰਹੇ ਆ। ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਵਿਧਾਨ ਸਭਾ ਹੈਗੀ, ਲੋਕ ਸਭਾ ਚਲੋ ਅਨੰਦਪੁਰ ਸਾਹਿਬ ਹੀ ਪੈਂਦੀ ਆਪਣੀ, ਉੱਥੇ ਇੱਕ ਐਲਗਰਾਂ ਪਿੰਡ ਪੈਂਦਾ ਜੀ, ਉੱਥੇ ਚੌਵੀ ਘੰਟੇ ਮਾਈਨਿੰਗ ਚੱਲਦੀ ਆ, ਔਰ ਉਹ ਐਲਗਰਾਂ ਦਾ ਜਿਹੜਾ ਪੁਲ ਆ ਉਹ ਵੀ ਟੁੱਟ ਗਿਆ ਮਾਈਨਿੰਗ ਕਰਕੇ ਜੀ। ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੋ ਰਹੀ ਹੈ।
ਬਿਲਕੁਲ ਟੁੱਟ ਗਿਆ ਪੁਲ, ਹੁਣ ਬੰਦ ਪਿਆ? ਬਿਲਕੁਲ
ਬਿਲਕੁਲ ਬੰਦ ਪਿਆ ਜੀ। ਜਿਹੜੀ ਗੱਡੀਆਂ ਹੈਗੀਆਂ ਭਾਰੀਆਂ ਉਹ ਤਾਂ ਚਲੋ ਕਿਆ ਨਿਕਲੀਆਂ, ਜਿਹੜੀ ਛੋਟੀਆਂ ਗੱਡੀਆਂ ਏ ਉਹ ਵੀ ਨਹਿਰ ਦੇ ਨੀਚੇ ਤੋਂ ਉਹਨਾਂ ਨੇ ਰਸਤਾ ਕੱਚਾ ਬਣਾਇਆ ਵੀ ਉੱਥੋਂ ਹੋ ਕੇ ਜਾ ਰਿਹਾ ਜੀ।
ਹੋਰ ਤੁਹਾਡੇ ਹਲਕੇ ਦੇ ਵਿੱਚ ਕਿਹੜੀਆਂ ਹੋਰ ਸਮੱਸਿਆ ਨੇ ਜਿਹੜੀਆਂ ਉਹ ਪੂਰੀਆਂ ਕਰਨ ਦੀ ਲੋੜ ਆ, ਤੁਹਾਨੂੰ ਉਮੀਦ ਆ ਨਵੇਂ ਐਮਪੀ ਤੋਂ?
ਦੇਖੋ, ਰੋਪੜ ਦੀ ਬੇਸਿਕ ਜਿਹੜੀ ਫੈਸਿਲਿਟੀਜ਼ ਹੁੰਦੀਆਂ, ਸੜਕਾਂ, ਪਾਣੀ, ਐਜੂਕੇਸ਼ਨ, ਅਦਰ ਐਕਟੀਵਿਟੀਜ਼ ਦੇ ਵਿੱਚ ਗੌਰਮੈਂਟ ਦਾ ਅਕੋਮੋਡੇਸ਼ਨ ਵਗੈਰਾ, ਪਾਰਕ ਦੇ ਨੂੰ ਮੇਨਟੇਨੈਂਸ ਵਗੈਰਾ ਕਰਨਾ। ਤੁਸੀਂ ਆਪ ਦੇਖ ਲਓ, ਕਾ ਇਹ ਪਹਿਲਾਂ ਸਾਡੇ ਟਾਈਮ ਉੱਥੇ ਸਾਰੇ ਪਾਰਕ ਦੇ ਵਿੱਚ ਝੂਲੇ ਲੱਗੇ ਹੁੰਦੇ ਸੀਗੇ। ਇਹ ਰੋਪੜ ਦਾ ਸਭ ਤੋਂ ਪੋਸ਼ ਏਰੀਆ ਗਿਆਨੀ ਜ਼ੈਲ ਸਿੰਘ ਗਿਣਿਆ ਜਾਂਦਾ, ਇੱਕ ਵੀ ਝੂਲਾ ਨਹੀਂ ਦਿਖਾਈ ਦੇ ਰਿਹਾ।
ਤੋੜ ਕੇ ਲੈ ਗਏ ਲੋਕ?
ਇਹ ਗੌਰਮੈਂਟ ਨੇ ਦੇਖਣਾ ਸੀਗਾ, ਤੋੜ ਕੇ ਲੈ ਕੇ ਗਏ, ਕੁਛ ਲੈ ਕੇ ਗਏ, ਨਵੀਂ ਐਕਸਪੈਂਡੀਚਰ ਕਰਦੇ, ਕੁਛ ਬਜਟ ਨਵਾਂ ਕਰਦੇ, ਨਵੇਂ ਲੱਗਦੇ, ਕੁਛ ਲੱਗਦੇ। ਹੁਣ ਆਹ ਪਾਰਕ ਹੈ, ਇਹਦੇ ਵਿੱਚ ਵੀ ਜਿਹੜੇ ਆ ਝੂਲੇ ਜਿਹੜੇ ਲੱਗੇ ਦੋ ਜਾਂ ਤਿੰਨ ਮਾਤਰ ਲਗਾਏ ਆ, ਉਸ ਤੋਂ ਬਾਅਦ ਕੁਛ ਨਹੀਂ ਹੋਇਆ। ਆਹ ਸੜਕਾਂ ਦੇਖ ਲਓ, ਗਿਆਨੀ ਜ਼ੈਲ ਸਿੰਘ ਸਭ ਤੋਂ ਪੋਸ਼ ਏਰੀਆ, ਕਰੋੜਾਂ ਦੀ ਕੋਠੀਆਂ ਹੈਗੀਆਂ। ਜ਼ੈਲ ਸਿੰਘ ਨਗਰ ਪੂਰਾ ਤੁਸੀਂ ਘੁੰਮ ਕੇ ਦਿਖਾ ਦਿਓ, ਇੱਕ ਸੜਕ ਵੀ ਸਹੀ ਹੋਵੇ ਤਾਂ ਮੈਂ ਦੱਸ ਦੇਵਾਂ। ਬੰਦੇ ਇੱਥੇ ਲੋਕੀ ਸ਼ਾਮ ਨੂੰ ਤਫਰੀਹ ਇੰਨੀ ਕਰਦੇ ਆ, ਇੱਕ ਬੁਲਟ ਦੇ ਪਟਾਕੇ ਵਜਾਉਂਦੇ ਆ, ਉਸ ਡਰ ਲੱਗਦਾ ਇੱਕ ਇਹ ਬੱਚਿਆਂ ਦੇ ਸੜਕਾਂ ਨਾ ਬਣੀਆਂ ਹੁਣ ਕਿਸੇ ਹੋਰ ਦੇ ਸੱਟ ਪੈਟ ਨਾ ਲੱਗ ਜਾਵੇ। ਐਜੂਕੇਸ਼ਨ 'ਤੇ ਆ ਜਾਂਦੇ ਤੁਸੀਂ, ਐਜੂਕੇਸ਼ਨ 'ਤੇ ਅੱਜ ਦੀ ਡੇਟ 'ਚ ਲਗਾ ਲਓ, ਸਰਕਾਰ ਦੇ ਰਿਲੇਟਡ ਵੀ ਮੈਂ ਲੈ ਕੇ ਚੱਲ ਜਾਂਦਾ ਵਾਂ ਕਿ ਸਰਕਾਰੀ ਸਕੂਲਾਂ 'ਚ ਕਿਸੇ ਵੀ ਚੱਲ ਜਾਓ, ਪਿੰਡਾਂ ਦੇ ਸਰਕਾਰੀ ਸਕੂਲਾਂ 'ਚ ਚੱਲ ਜਾਓ, ਸ਼ਹਿਰ ਦੇ ਸਰਕਾਰੀ ਸਕੂਲਾਂ 'ਚ ਚੱਲ ਜਾਓ, ਤੁਹਾਨੂੰ ਬੱਚੇ ਕਿਹੜੇ ਦਿਖਣਗੇ? ਉਹ 'ਚ ਹਾਜ਼ਰੀ ਦਿਖਾਣਗੇ ਜੀ ਅਸੀਂ ਚਾਲੀ ਬੱਚੇ ਆ, ਪੰਜਾਹ ਬੱਚੇ ਆ, ਤੁਸੀਂ ਅਪੀਅਰ ਹੋ ਕੇ ਦਿਖਾ ਦਿਓ, ਅੰਦਰ ਦਸ ਤੋਂ ਅੰਦਰ ਬੱਚੇ ਨਹੀਂ ਹੁੰਦੇ ਸਰਕਾਰੀ ਸਕੂਲਾਂ ਦੇ ਵਿੱਚ।
ਸਰਕਾਰੀ ਸਕੂਲਾਂ 'ਚ? ਕਿੰਨੇ ਕੁ ਸਕੂਲ ਨੇ ਇਲਾਕੇ ਦੇ ਵਿੱਚ ਬਣੇ ਹੋਏ, ਕਿੰਨੇ ਕੁ ਕਾਲਜ ਨੇ?
ਦੇਖੋ, ਮੈਂ ਦਿਖਾਣਾ ਕਿ ਇੱਥੇ ਸਭ ਤੋਂ ਪਹਿਲਾਂ ਬੋਇਜ਼ ਸਕੂਲ ਜਿਹੜਾ ਬੱਚਿਆਂ ਦਾ ਇਹਦੇ ਵਿੱਚ ਹੈ, ਇਹਦੇ ਵਿੱਚ ਚੱਲ ਜਾਓ, ਇਹਦੇ ਵਿੱਚ ਜਦੋਂ ਵੀ ਤੁਹਾਨੂੰ ਬੱਚਾ ਮਿਲੇਗਾ ਕੋਈ ਤੁਹਾਨੂੰ ਵਧੀਆ ਅਕੋਮੋਡੇਸ਼ਨ ਵਗੈਰਾ ਕੁਛ ਨਹੀਂ, ਕੋਈ ਫੈਸਿਲਿਟੀਜ਼ ਕੁਛ ਕੁਛ ਨਹੀਂ ਹੈ। ਇਹ ਪੂਰੇ ਦਿੱਲੀ ਤੱਕ ਦਿਖਾਉਂਦੇ ਰਹੇ ਕਿ ਸਾਡੇ ਕੋਲ ਜੀ ਐਜੂਕੇਸ਼ਨ ਸਟਰਕਚਰ ਸੀ, ਉਹ ਬਣਾਤਾ, ਸਵਿਮਿੰਗ ਪੂਲ ਬਣਾਤੇ, ਨਥਿੰਗ ਐਲਸ।
ਠੀਕ ਹੈ। ਇੱਥੇ ਸਕੂਲਾਂ 'ਚ ਤੁਸੀਂ ਚੱਲ ਜਾਓਗੇ, ਕੋਈ ਵੀ ਪੜ੍ਹਿਆ ਲਿਖਿਆ ਹੈ ਜਾਂ ਕੋਈ ਵੀ ਬ- ਬੱਚਾ ਨਹੀਂ ਹੈ, ਸਾਰੇ ਵੀਕਰ ਸੈਕਸ਼ਨ ਦੇ ਹੀ ਹੈ। ਇਹ ਕਹਿੰਦੇ ਸੀ ਅਸੀਂ ਸਕੂਲ ਦੀ ਅਕੋਮੋਡੇਸ਼ਨਸ ਇਹੋ ਜਿਹੀਆਂ ਬਣਾ ਦੇਣਗੇ ਇੱਕ ਸਾਡੇ ਕੋਲ ਅਮੀਰਾਂ ਦੇ ਬੱਚੇ ਕਿਆ ਮਿਡਲ ਕਲਾਸ ਦੇ ਵੀ ਬੱਚੇ ਆਪਣੇ ਪ੍ਰਾਈਵੇਟ ਬੱਚ ਸਕੂਲਾਂ ਨੂੰ ਛੱਡ ਕੇ ਸਾਡੇ ਸਕੂਲਾਂ 'ਚ ਆਉਂਗੇ। ਇਹ ਜੀ ਇਹ ਜੀ ਕੁਛ ਨਹੀਂ ਹੈ।
ਮਨੀਸ਼ ਤਿਵਾੜੀ, ਉਹਨਾਂ ਨੇ ਵਰਤਿਆ ਫੰਡ ਪੂਰਾ ਇਸ ਇਲਾਕੇ ਦੇ ਵਿੱਚ, ਕਰਿਆ ਵਿਕਾਸ ਦੇਖੇਗਾ?
ਸਾਨੂੰ ਸਾਨੂੰ ਕਿਸੇ ਵੀ ਕਿਤੇ ਵੀ ਐਮਪੀ ਸਾਹਿਬ ਦਾ ਕਿਤੇ ਵੀ ਮੈਨੂੰ ਸ- ਅਹ ਦੱਸ ਦੱਸ ਦਿਓ ਕਿ ਕਿਤੇ ਉਹਨਾਂ ਨੇ ਕਿਤੇ ਐਕਸਪੈਂਡੀਚਰ ਲਗਾਇਆ ਹੋਵੇ, ਕਿਤੇ ਬਜਟ ਲਗਾਇਆ ਹੋਵੇ। ਰੋਪੜ ਸ਼ਹਿਰ 'ਚ ਮੈਨੂੰ ਅੱਜ ਤੱਕ ਨਹੀਂ ਦਿਖਿਆ, ਨਥਿੰਗ ਐਲਸ।
ਰੁਜ਼ਗਾਰ ਦੀ ਕੀ ਕਿੰਨੀ ਕੁ ਵੱਡੀ ਸਮੱਸਿਆ? ਰੁਜ਼ਗਾਰ ਦੀ ਸਮੱਸਿਆ ਹੈ, ਰੁਜ਼ਗਾਰ ਮਿਲਿਆ ਕੁਝ, ਇੰਡਸਟਰੀ ਮਿਲੀ ਹੈ?
ਅਨਐਮਪਲਾਈਡ ਹੈ ਜੀ ਯੂਥ, ਬਿਲਕੁਲ ਹੀ ਅਨਐਮਪਲਾਈਡ ਹੈ। ਯੂਥ ਨੂੰ ਕੰਮ ਹੀ ਨਹੀਂ ਮਿਲਿਆ। ਦਿਹਾੜੀ ਲਾਂਦਾ ਅਗਲਾ, ਦੋ ਚਾਰ ਸੌ ਰੁਪਈਆ ਲਿਆਂਦਾ, ਉਹ ਖਰਚ ਲੈਂਦਾ। ਰੁਜ਼ਗਾਰ ਤਾਂ ਦਿੱਤਾ ਹੀ ਨਹੀਂ ਇਸ ਸਰਕਾਰ ਨੇ ਕਿਸੇ ਨੂੰ ਵੀ।
ਉਹੀ ਕਾਰਨ ਜਿਹੜੇ ਨੌਜਵਾਨ ਡਰੱਗ ਵੱਲ ਮੁੜਦੇ ਨੇ, ਉਹਨਾਂ ਨੂੰ ਫਿਰ ਚਿੰਤਾ ਵੀ ਹੁੰਦੀ ਆ, ਮਾਨਸਿਕ ਰੋਗੀ ਵੀ ਹੋ ਜਾਂਦੇ ਨੇ, ਫਿਰ ਇਧਰਲੇ ਪਾਸੇ ਚਲੇ ਜਾਂਦੇ ਨੇ।
ਬਿਲਕੁਲ ਜੀ, ਜਿਹੜਾ ਬੰਦਾ ਵਿਹਲਾ ਹੋਏਗਾ ਉਹ ਸ਼ੈਤਾਨ ਦਾ ਘਰ ਬਣੇਗਾ। ਜਿਹੜਾ ਬੰਦਾ
ਇਲਾਕੇ ਦੇ ਲਈ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਇੰਡਸਟਰੀ ਚਾਹੀਦੀ ਹੈ ਨੌਜਵਾਨਾਂ ਦੇ ਲਈ? ਪੜ੍ਹੇ ਲਿਖੇ ਨੌਜਵਾਨ ਵਿਹਲੇ ਫਿਰਦੇ ਨੇ, ਪੰਜ ਪੰਜ ਸੱਤ ਸੱਤ ਹਜ਼ਾਰ ਤੇ ਨੌਕਰੀ ਕਰਨੀ ਪੈਂਦੀ ਹੈ।
ਉਹਨਾਂ ਵਾਸਤੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਵਧੀਆ ਪੇ 'ਤੇ ਉਹਨਾਂ ਨੂੰ ਰੱਖਿਆ ਜਾਵੇ, ਵਧੀਆ ਉਹਨਾਂ ਨੂੰ ਜੋਬ ਦਿੱਤੀ ਜਾਵੇ, ਸਭ ਕੁਝ ਦਿੱਤਾ ਜਾਵੇ ਵਧੀਆ। ਉਹ ਕਿਸੇ ਵੀ ਪਾਸੇ ਨਹੀਂ ਜਾਏਗਾ, ਆਪਣੇ ਕੰਮ 'ਤੇ, ਕੰਮ ਤੋਂ ਘਰ, ਘਰ ਚਲਾਏਗਾ ਵਧੀਆ।
ਬਾਕੀ ਕਿੰਨੀ ਕੁ ਡਿਵੈਲਪਮੈਂਟ ਹੋਈ ਆ ਰੋਪੜ? ਜੇਕਰ ਆਪਾਂ ਸ਼ਹਿਰ ਦੀ ਗੱਲ ਕਰੀਏ, ਸੜਕਾਂ ਕਿਸ ਤਰ੍ਹਾਂ ਦੀਆਂ ਨੇ, ਸੀਵਰੇਜ ਪ੍ਰਬੰਧ ਕਿਸ ਤਰ੍ਹਾਂ ਦੇ, ਪ੍ਰਬੰਧ ਹੈ ਪੂਰੇ?
ਬਿਲਕੁਲ ਵੀ ਨਹੀਂ ਹੈ ਜੀ, ਜ਼ੀਰੋ ਹੈ। ਸੀਵਰੇਜ ਜ਼ੀਰੋ ਹੈ, ਵਾਟਰ ਸਪਲਾਈ ਜ਼ੀਰੋ ਹੈ, ਰੋਡਸ ਜ਼ੀਰੋ ਨੇ। ਮੇਰੇ ਤੋਂ ਪਹਿਲਾਂ ਵਕੀਲ ਸਾਹਿਬ ਨੇ ਗੱਲ ਕਹੀ ਹੈ ਵੀ ਰੋਡਾਂ ਦਾ ਏਰੀਆ ਦੇਖੋ ਤੁਸੀਂ, ਪੌਸ਼ ਏਰੀਆ, ਡੇਢ ਡੇਢ ਦੋ ਦੋ ਕਰੋੜ ਰੁਪਏ ਦੀ ਕੋਠੀ ਹੈ ਇੱਥੇ, ਰੋਡਸ ਟੁੱਟੀਆਂ ਹੋਈਆਂ ਨੇ ਸਾਰੀਆਂ ਹੀ।
ਪੀਜੀ ਪੀਜੀਆਈ ਪੱਧਰ ਦਾ ਕੋਈ ਇੱਧਰਲੇ ਪਾਸੇ ਹਸਪਤਾਲ ਹੈ ਇੱਧਰਲੇ ਇਲਾਕੇ ਦੇ ਵਿੱਚ? ਕਿਉਂਕਿ ਕਈ ਵਾਰ ਸੀਰੀਅਸ ਹੁੰਦਾ ਮਰੀਜ਼, ਪੀਜੀਆਈ ਜਾਂਦਾ ਜਾਂਦਾ ਦਮ ਤੋੜਦਾ, ਇੱਧਰਲੇ ਇਲਾਕੇ 'ਚ ਹੈ ਹਸਪਤਾਲ?
ਕੋਈ ਹਸਪਤਾਲ ਨਹੀਂ, ਇੱਕ ਸਿਵਲ ਹਸਪੀਟਲ ਹੈ, ਉਹਦੀ ਵੀ ਬਿਲਡਿੰਗ ਹੈ, ਡਾਕਟਰ ਉੱਥੇ ਵੀ ਵਧੀਆ ਨਹੀਂ ਨੇ।
ਡਾਕਟਰਾਂ ਦੀ ਕਮੀ ਹੈ?
ਕਮੀ ਹੈ ਬਿਲਕੁਲ ਜੀ। ਪ੍ਰਾਈਵੇਟ ਚੈੱਕ ਕਰਦੇ ਨੇ, ਸਰਕਾਰੀ ਕੋਈ ਕਰਦਾ ਨਹੀਂ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਰੁਜ਼ਗਾਰ ਨਹੀਂ ਮਿਲ ਰਿਹਾ ਨੌਜਵਾਨਾਂ ਨੂੰ, ਨਵੇਂ ਐਮਪੀ ਬਣਨਗੇ, ਨਵੀਂ ਸਰਕਾਰ ਬਣੇਗੀ, ਕੀ ਡਿਮਾਂਡ ਆ? ਕਿਉਂਕਿ ਵੋਟਰਾਂ ਤੋਂ ਅ, ਤਾਂ ਮੰਗ ਕਰਨੀ ਹੁੰਦੀ ਹੈ, ਤਾਂ ਹੀ ਸਰਕਾਰਾਂ ਪੂਰੀਆਂ ਕਰਨੀਆਂ।
ਉਮੀਦ ਤਾਂ ਸਰ ਤਾਂ ਰੱਖੀ ਜਾਵੇ ਜੇ ਕੁਛ ਹੋਵੇ। ਜਿਹੜਾ ਐਮ ਪੀ ਆਉਂਦਾ, ਬਾਹਰੋਂ ਆਉਂਦਾ, ਪੰਜ ਸਾਲ ਆਉਂਦਾ ਜੀ, ਕੋਈ ਮਿੱਠੀ ਪਹਿਲਾਂ ਆਉਂਦੇ ਆ, ਮਿੱਠੀ ਗੋਲੀ ਦਿੰਦੇ ਆ, ਪੰਜ ਸਾਲ ਸਾਨੂੰ ਉਹ ਮਿੱਠੀ ਗੋਲੀ ਚੂਸਣੀ ਪੈਂਦੀ, ਫਿਰ ਚਲੇ ਜਾਂਦੇ ਆ ਉਹ। ਉੱਥੇ ਚਾਹੀਦਾ ਕੋਈ ਸਰਕਾਰੀ ਕਾਲਜ ਬਣੇ, ਕੋਈ ਸਰਕਾਰੀ ਹੋਸਪਿਟਲ ਦੇਖ ਲਓ ਤੁਸੀਂ, ਇੱਕ ਡਾਕਟਰ ਮਿਲੇਗਾ ਕਦੇ, ਜਦ ਮਰਜ਼ੀ ਤੁਸੀਂ ਚੱਲ ਜਾਓ, ਇੱਕ ਡਾਕਟਰ ਹੋਏਗਾ, ਉਹ ਵੀ ਕਿਸੇ ਦੀ ਧਿਆਨ ਨਾਲ ਗੱਲ ਨਹੀਂ ਸੁਣੇਗਾ।
ਕਿੰਨੇ ਨੇ ਸਰਕਾਰੀ ਕਾਲਜ ਰੋਪੜ?
ਇੱਕੋ ਹੀ ਸਰਕਾਰੀ ਕਾਲਜ ਹੈ, ਇੱਕੋ ਹੀ ਸਰਕਾਰੀ ਹੋਸਪਿਟਲ ਹੈ।
ਇੱਕੋ ਕਾਲਜ।
ਉੱਥੇ ਵੀ ਤੁਸੀਂ ਹੁਣ ਹਾਲ ਜਾ ਕੇ ਦੇਖ ਲਓ ਹੋਸਪਿਟਲ ਦਾ, ਜਦ ਤੁਸੀਂ ਹੁਣ ਚੱਲ ਜਾਓ, ਰਾਤ ਨੂੰ ਚੱਲ ਜਾਓ, ਕੋਈ ਐਮਰਜੈਂਸੀ ਹੋਵੇ, ਸਿੱਧਾ ਹੀ ਇਹ ਕੋਈ ਜਿਹੜਾ ਪੇਸ਼ੈਂਟ ਉਰੇ ਵੀ ਇਹਨਾਂ ਕੋਲੋਂ ਸੈੱਟ ਹੋ ਸਕਦਾ, ਉਹਨੂੰ ਵੀ ਇਹ ਮਿੰਟ 'ਚ ਕਰ ਦਿੰਦੇ ਆ ਰੈਫਰ ਟੂ ਪੀ ਜੀ ਆਈ। ਕੋਈ ਇਹਨਾਂ ਕੋਲ ਹੋਸਪਿਟਲ ਨਹੀਂ, ਕੋਈ ਸਰਕਾਰ ਨਹੀਂ, ਕੋਈ ਰੁਜ਼ਗਾਰ ਨਹੀਂ। ਸਰਕਾਰ ਨੂੰ ਚਾਹੀਦਾ ਇੱਥੇ ਸ਼ਹਿਰ 'ਚ ਫੈਕਟਰੀਆਂ ਕੋਈ ਬਣਨ, ਕਿਸੇ ਬੰਦਿਆਂ ਨੂੰ ਰੁਜ਼ਗਾਰ ਮਿਲੇ। ਬਾਹਰੋਂ ਆਉਂਦੇ ਲੋਕ ਇੱਥੇ ਰੁਜ਼ਗਾਰ ਵਾਸਤੇ, ਅਗਲਾ ਦਿਹਾੜੀਦਾਰ ਆਉਂਦਾ, ਦੋ ਚਾਰ ਸੌ ਰੁਪਏ ਦਿਹਾੜੀ 'ਤੇ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ, ਸੌ ਦੋ ਸੌ ਲੈ ਕੇ ਆਪਣਾ। ਉਹਦੇ 'ਚ ਕੀ ਕਰੇਗਾ ਬੰਦਾ, ਤੁਸੀਂ ਆਪ ਦੱਸੋ। ਚਾਰ ਸੌ ਰੁਪਏ 'ਚ ਸਿਲੰਡਰ ਦਾ ਰੇਟ ਦੇਖ ਲਓ ਅੱਜ, ਪੈਟਰੋਲ ਦਾ ਰੇਟ ਦੇਖ ਲਓ, ਕੀ ਰੇਟ 'ਤੇ ਬੰਦਾ ਕੰਮ ਕਰੇਗਾ ਅਤੇ ਕੀ ਰੇਟ 'ਤੇ ਬੰਦਾ ਕੁਛ ਕਰੇਗਾ।
ਕਿਸ ਤਰ੍ਹਾਂ ਦਾ ਰੁਜ਼ਗਾਰ ਚਾਹੁੰਦੇ ਹੋ? ਨਵੀਂ ਸਰਕਾਰ ਬਣੇਗੀ, ਨਵੇਂ ਐਮਪੀ ਆਉਣਗੇ, ਕਿੰਨੀਆਂ ਕੁ ਉਮੀਦਾਂ ਤੁਸੀਂ ਮੰਨਦੇ ਹੋ?
ਸਭ ਤੋਂ ਪਹਿਲਾਂ ਮੈਂ ਪੱਤਰਕਾਰ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ, ਜੋ ਕਿ ਮਨੀਸ਼ ਤਿਵਾੜੀ ਜੀ ਪਹਿਲਾਂ ਇੱਥੋਂ ਐਮ ਪੀ ਦੀ ਟਿਕਟ ਲੈ ਚੁੱਕੇ ਸੀ। ਉਹ ਸਿਰਫ ਪੰਜ ਸਾਲ ਪਹਿਲਾਂ ਆਏ ਸੀ, ਉਸ ਤੋਂ ਬਾਅਦ ਉਹਨਾਂ ਦਾ ਨਾ ਤਾਂ ਚਿਹਰਾ ਮਿਲਿਆ, ਨਾ ਹੀ ਉਹਨਾਂ ਦਾ ਰੋਹਬ ਦਿਖਿਆ। ਸੜਕਾਂ ਦਾ ਇੰਨਾ ਬੁਰਾ ਹਾਲ ਹੈ, ਤੁਸੀਂ ਵਾਰਡ ਨੰਬਰ ਤੇਰ੍ਹਾਂ ਚੌਦਾਂ ਦਾ ਹਾਲ ਦੇਖੋ ਜਾ ਕੇ, ਪੰਦਰਾਂ ਵੀਹ ਦਿਨ ਤੋਂ ਪਾਣੀ ਨਹੀਂ ਆ ਰਿਹਾ। ਲੋਕ ਇੰਨੇ ਪਰੇਸ਼ਾਨ ਹੈ ਕਿ ਹਾਰ ਕੇ ਉਹਨਾਂ ਨੂੰ ਇੱਥੋਂ ਹੈੱਡ ਤੋਂ, ਹੈੱਡ ਵਰਕਰਸ ਤੋਂ ਟੂਟੀ ਤੋਂ ਪਾਣੀ ਭਰ ਕੇ ਘਰ ਲੈ ਕੇ ਜਾਣਾ ਪੈਂਦਾ ਹੈ। ਔਰ ਤੁਸੀਂ ਨਸ਼ੇ ਦਾ ਮੁੱਦਾ ਲੈ ਲਓ, ਨਸ਼ਾ ਇੰਨਾ ਕੁ ਫੈਲ ਚੁੱਕਿਆ ਹੈ ਕਿ ਜਿਹੜੇ ਨੌਜਵਾਨ ਪੀੜ੍ਹੀ ਨੇ ਬੀ ਕੌਮ, ਬੀ ਐਸ ਸੀ ਕੀਤੀ ਹੈ, ਉਹ ਅੱਜ ਕੱਲ੍ਹ ਚਿੱਟੇ ਦੇ ਭਵਿੱਖ 'ਚ ਵੜੇ ਹੋਏ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਸਾਡਾ ਸੂਬਾ ਹੈ, ਸਾਡੇ ਹਲ
ਤੁਹਾਡੇ ਹਲਕੇ 'ਚ ਹੈ ਚਿੱਟੇ ਦੀ ਸਮੱਸਿਆ ਹੈ ਹਲਕੇ ਦੇ ਵਿੱਚ?
ਬਹੁਤ ਬੜੀ ਸਮੱਸਿਆ ਹੈ। ਪ੍ਰਸ਼ਾਸਨ ਉਹਨਾਂ ਨੂੰ ਨੱਥ ਪਾ ਹੀ ਨਹੀਂ ਰਿਹਾ ਕਿਸੇ ਪਾਸੇ ਤੋਂ। ਅਗਰ ਨੱਥ ਪਾਉਣ ਦੀ ਸੋਚਦਾ ਵੀ ਹੈ ਤਾਂ ਉਸ ਤੋਂ ਪਹਿਲਾਂ ਉਹ ਨਿਕਲ ਜਾਂਦੇ ਆ।
ਬੰਦ ਕਿਵੇਂ ਹੋ ਸਕਦਾ, ਕਿਸ ਤਰ੍ਹਾਂ ਬੰਦ ਕੀਤਾ ਜਾ ਸਕਦਾ, ਕੀ ਲੱਗਦਾ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਧਿਆਨ ਰੱਖਣ ਦੀ ਲੋੜ ਹੈ?
ਦੇਖੋ ਜੀ, ਦੇਖੋ ਸਾਨੂੰ ਅਸੀਂ ਨੌਜਵਾਨ ਨੂੰ ਸਮਝਾ ਸਕਦੇ ਹਾਂ, ਇਸ ਤੋਂ ਉੱਪਰ ਹੋਰ ਕੁਛ ਹੱਲ ਨਹੀਂ ਹੈ ਸਾਡੇ ਕੋਲ। ਲੇਕਿਨ ਜੋ ਵੇਚ ਰਿਹਾ ਹੈ, ਜੋ ਵੇਚਣਕਾਰ ਹੈਗਾ ਏ, ਉਹਨਾਂ ਦਾ ਕਿਆ ਹੱਲ ਕੀਤਾ ਜਾਊਗਾ, ਇਹ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਸੋਚਣਾ ਪਵੇਗਾ। ਨਹੀਂ ਆਉਣ ਵਾਲਾ ਭਵਿੱਖ ਇੰਨਾ ਕੁ ਡਾਊਨ ਹੁੰਦਾ ਜਾ ਰਿਹਾ ਹੈ ਨਾ ਕਿ ਅੱਗੇ ਪੀੜ੍ਹੀਆਂ ਦਾ ਵਧਾ ਵੀ ਨਹੀਂ ਹੋਣਾ ਹੈਗਾ। ਧੰਨਵਾਦ।
ਰੋਪੜ ਸ਼ਹਿਰ ਦੇ ਰਹਿਣ ਵਾਲੇ ਹੋ, ਕਿੰਨਾ ਕੁ ਡਿਵੈਲਪਮੈਂਟ ਹੋਈ ਆ ਪਿਛਲੇ ਪੰਜ ਸਾਲ ਦੇ ਵਿੱਚ, ਕਿੰਨੀ ਕੁ ਹੋਰ ਆਉਣ ਵਾਲੀ ਹੈ?
ਡਿਵੈਲਪਮੈਂਟ ਦਾ ਤਾਂ ਤੁਸੀਂ ਲੈ ਲਓ ਜੀ, ਨਜ਼ਰ ਹੀ ਆਉਂਦਾ, ਸ਼ੀਸ਼ਾ ਸਾਰਾ ਸਾਹਮਣੇ ਹੀ ਹੈ। ਜਿਵੇਂ ਭਾਈ ਸਾਹਿਬ ਨੇ ਵੀ ਦੱਸਿਆ, ਹੋਰ ਵੀ ਦੱਸ ਰਹੇ ਆ, ਉਹ ਤਾਂ ਇੱਕ ਤਸਵੀਰ ਬਿਲਕੁਲ ਸਾਹਮਣੇ ਪਈ ਹੈ, ਜੋ ਸ਼ੀਸ਼ਾ ਬਿਲਕੁਲ ਓਕੇ ਰਿਪੋਰਟ ਹੈ। ਹੁਣ ਇਹਦੇ ਬੇਟੇ ਨੇ ਬੜੀ ਵਧੀਆ ਗੱਲ ਕੀਤੀ ਚਿੱਟੇ ਤੇ, ਨਸ਼ੇ ਤੇ, ਵੀ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਵੀ ਵੇਚਣ ਵਾਲੇ ਦੇ ਨੱਥ ਪਾਈ ਜਾਵੇ। ਖਾਣ ਨੂੰ ਦੇਖੋ, ਤੁਹਾਨੂੰ ਤਾਂ ਮੈਨੂੰ ਤੁਸੀਂ ਕੋਈ ਚੀਜ਼ ਦੇਤੀ, ਮੈਂ ਤਾਂ ਪਾ ਲੈਣੀ ਮੂੰਹ 'ਚ, ਮੈਨੂੰ ਫ੍ਰੀ ਮਿਲੀ ਇੱਕ ਵਾਰੀ, ਮੈਨੂੰ ਸਵਾਦ ਪੈ ਗਿਆ। ਪਰ ਸਵਾਦ ਵੀ ਤੁਸੀਂ ਮੈਨੂੰ ਟੋਫੀ ਦਿੱਤੀ, ਤੁਸੀਂ ਮੈਨੂੰ ਚੀਜ਼ ਦਿੱਤੀ, ਨੱਥ ਤਾਂ ਉਸ ਚੀਜ਼ ਤੇ ਪੈਣੀ ਚਾਹੀਦੀ ਹੈ ਤਾਂ ਕਿ ਬੱਚਿਆਂ ਦਾ ਭਵਿੱਖ ਸ- ਉਹ ਹੋ ਸਕੇ। ਸਾਡੀ ਉਮਰ ਤਾਂ ਚਲੋ ਹੁਣ ਤਾਂ ਨਿਕਲਦੀ ਚਲੇਗੀ।
ਕੀ ਕਰਦੇ ਹੋ ਕਾਰੋਬਾਰ?
ਮੇਰਾ ਬਿਜ਼ਨਸ ਹੈ, ਮੇਰੀ ਗਿਫਟ ਸ਼ੋਪ ਹੈ।
ਕਾਹਦਾ ਬਿਜ਼ਨਸ? ਐਜ ਏ ਵਪਾਰੀ, ਐਜ ਏ ਦੁਕਾਨਦਾਰ ਤੁਹਾਨੂੰ ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ?
ਦੁਕਾਨਦਾਰਾਂ ਨੂੰ ਸਮੱਸਿਆ ਆਉਣ ਵਾਲੇ ਸਮੇਂ ਤੇ ਮੁਤਾਬਕ ਤਾਂ ਮਤਲਬ ਕਿ ਹੁਣ ਤਾਂ ਫਿਲਹਾਲ ਜਿਵੇਂ ਹੈ ਠੀਕ ਚੱਲ ਰਿਹਾ, ਉਹਦੇ ਬਾਰੇ ਆਪਾਂ ਕਹਾਂਗੇ ਵੀ ਠੀਕ ਚੱਲ ਰਿਹਾ, ਕੋਈ ਐਸੀ ਉਹ ਗੱਲ ਨਹੀਂ ਹੈਗੀ।
ਮਹਿੰਗਾਈ ਦੀ ਕਿੰਨੀ ਕੁ ਜਿਹੜੀ ਲੋਕਾਂ ਨੂੰ ਮਾਰ
ਮਹਿੰਗਾਈ ਤੇ ਬਹੁਤ ਜ਼ਿਆਦਾ। ਮਹਿੰਗਾਈ ਦੀ ਤਾਂ ਇਹ ਮੁੱਦਾ ਹੈਗਾ ਵੀ ਸਾਡੇ ਸ਼ਹਿਰ ਨੂੰ ਛੱਡ ਕੇ ਲੋਕੀ ਆਮ ਜਿਵੇਂ ਚੰਡੀਗੜ੍ਹ, ਕੁਰਾਲੀ ਤੱਕ ਚਲੇ ਜਾਂਦੇ ਆ, ਸਾਡੇ ਰੋਪੜ ਚੋਂ ਅਗਲਾ ਸੌਦਾ ਨਹੀਂ ਖਰੀਦ ਕੇ ਰਾਜੀ। ਉਹਦਾ ਕਾਰਨ ਹੈ ਵੀ ਸੌਦਾ ਪਿੱਛੋਂ ਮਹਿੰਗਾ ਆਉਂਦਾ, ਮਹਿੰਗਾ ਵਿਕਦਾ।
ਤੁਸੀਂ ਕੀ ਕੰਮ ਕਾਰੋਬਾਰ ਕਰਦੇ ਹੋ?
कुलचे रेहड़ी लगाते हैं सर।
हाँ जी,
ਕਿਹੜੀਆਂ ਕਿਹੜੀਆਂ ਸਮੱਸਿਆ ਨੇ ਤੁਹਾਡੇ ਇਲਾਕੇ? ਤੁਸੀਂ ਵੀ, ਤੁਹਾਡੇ ਲਈ ਬਹੁਤ ਲੋਕ ਆਉਂਦੇ ਆ,
हम तो यही चाहते हैं, हम तो घूम फिर के बेचते हैं गली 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 में।
ਦੇਖੇ ਦੇਖ, ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਹੋਊਗਾ।
हमारा यही माने सोच है कि जो पूरे जलस नगर में रास्ता का बहुत जैसे मतलब डेंजर, पूरा विकास नहीं है, पूरा पूरा जल ये रास्ता सही रहेगा तो हम लोग का भी रोजी रोटी चलेगा।
ਸੜਕਾਂ ਟੁੱਟੀਆਂ ਹੋਈਆਂ ਨੇ ਨੇ ਸੜਕਾਂ ਟੁੱਟੀਆਂ ਹੋਈਆਂ ਨੇ।
पूरे जाके घूम के देख लो, पहले कैमरा ला के देख लो, पूरे जलस नगर में, पूरे जलस नगर में,
ਕਿਹੜਾ ਰੋਪੜ ਦਾ ਕਿਹੜਾ ਕਿਹੜਾ ਇਲਾਕਾ ਘੁੰਮ ਲਿਓ?
मैं अपना पूरा जलस नगर, हाँ पूरा जलस नगर, यहाँ से लेकर उधर से लेकर पूरा नहर से लेकर के पूरा वो संगा हॉस्पिटल से लेकर के इधर में चले जाओ, वो I T I उधर स्कूल जे बी टी के तरफ उधर चले जाओ नहर के, पूरे सड़क खराब है, पूरे डेंजर है।
ਪੂਰਾ ਸਾਰਾ ਸੜਕ ਸੜਕਾਂ ਟੁੱਟੀਆਂ ਹੋਈਆਂ ਨੇ,
समस्या यही है जो सड़क का हल करो कोई, जैसे सही बात है, मतलब सभी हमें सुने हैं बात को, मैं भी हाँ जी बात पर बहुत मैं भी अति किया हूँ, तो मैं भी बात कहूँ। मैं यही सरकार से अनुरोध करता हूँ जो जल नगर को विकास में रास्ता का रफ्तार पकड़े और रास्ता बनाए। और जल नगर का स्टैंडर्ड एरिया है, स्टैंडर्ड एरिया है नाम के लिए जल ज्ञानी जल नगर नाम से चलता है। इस एरिए का क्या विकास है, क्या रास्ता का रफ्तार है, वो तो घूमने से पता लगेगा आपको। जब पूरा बेकार, पूरा बर्बाद है, गाड़ी सही जा नहीं सकता है, इमरजेंसी में कोई ऐसे मतलब गाड़ी जल्दी मतलब कोई वहाँ पर पहुँच नहीं सकता है घर के पास। टूटे फूटे पूरे जल नगर में हर गली गली का रास्ता है जैसे।
ਕੁੜੀਆਂ ਦੇ ਵੀ ਕਾਲਜ ਹੈ ਰੋਪੜ ਦੇ ਵਿੱਚ ਅਲੱਗ ਤੋਂ?
ਨਹੀਂ ਸਰ, ਇੱਦਾਂ ਦਾ ਤਾਂ ਗਰਲਸ ਕਾਲਜ ਸਿੰਗਲ ਨਹੀਂ ਹੈ, ਲੇਕਿਨ ਗਰਲ ਸਕੂਲ ਜ਼ਰੂਰ ਹੈ।
ਜਦ ਸਕੂਲ ਹੈਗਾ, ਸਕੂਲ ਹੈਗਾ
ਠੀਕ ਹੈ ਜੀ। ਦੇਖੋ, ਇੱਕ ਤਰ੍ਹਾਂ ਦੇਖਿਆ ਜਾਵੇ, ਸਾਡੇ ਜੋ ਦਿਨੇਸ਼ ਚੱਡਾ ਜੀ ਐਮ ਐਲ ਏ ਨੇ ਐਜ਼ ਪ੍ਰੈਜ਼ੈਂਟ ਗੌਰਮੈਂਟ ਦੇ ਵਿੱਚ, ਉਹਨਾਂ ਨੇ ਕਿਆ ਕੀਤਾ ਹੈ?
ਪਰਮਾਰ ਹੋਸਟਲ
ਤੁਸੀਂ ਗਰਾਊਂਡ ਲੈਵਲ ਤੋਂ ਅਗਰ ਦੇਖਿਆ ਜਾਵੇ ਤਾਂ ਝੂਲਿਆਂ ਦਾ ਹਾਲ, ਪਾਰਕਾਂ ਦਾ ਹਾਲ ਦੇਖੋ, ਸਨੈਚਿੰਗ ਸਨੈਚਿੰਗ ਇੰਨੀ ਕੁ ਹੋ ਰਹੀ ਹੈ ਕਿ ਨਾਰਮਲ ਬੰਦਾ ਆਪਣੀ ਜੁਐਲਰੀ ਛੋਟੀ ਤੋਂ ਛੋਟੀ ਵੀ ਪਾ ਕੇ ਨਹੀਂ ਚੱਲ ਸਕਦਾ।
ਸੁਧਾਰ ਦੀ ਲੋੜ ਆ ਪਾਰਕਾਂ ਦੀ।
ਉਸ ਤੋਂ ਬਾਅਦ ਤੁਸੀਂ ਮਾਈਨਿੰਗ ਨੂੰ ਦੇਖਿਆ ਜਾਵੇ, ਸਰਕਾਰ ਨੇ, ਭਗਵੰਤ ਮਾਨ ਜੀ ਸਾਡੇ ਜੋ ਸੀ ਐਮ ਨੇ, ਉਹਨਾਂ ਨੇ ਪੰਜ ਵਜੇ ਤੱਕ ਦਾ ਮਾਈਨਿੰਗ ਦਾ ਦਿੱਤਾ ਸੀ ਵੀ ਪੰਜ ਵਜੇ ਤੱਕ ਮਾਈਨਿੰਗ ਕੀਤੀ ਜਾਊਗੀ, ਉਸ ਤੋਂ ਬਾਅਦ ਮਾਈਨਿੰਗ ਬੰਦ ਕਰ ਦਿੱਤੀ ਜਾਊਗੀ।
ਉਸ ਤੋਂ ਬਾਅਦ ਵੀ ਚੱਲਦੀ ਆ,
ਉਸ ਤੋਂ ਬਾਅਦ ਤੁਸੀਂ ਅਗਰ ਹਾਈਵੇ 'ਤੇ ਦੇਖਿਆ ਜਾਵੇ ਤਾਂ ਚਾਰ ਵਜੇ ਤੱਕ ਸਵੇਰੇ ਟਿੱਪਰ ਲੋਡ ਹੋ ਕੇ ਜਾਂਦੇ ਨੇ, ਰਾਤੋਂ ਰਾਤ ਜਾਂਦੇ ਨੇ।
ਨਿਕਲਦੇ ਰਾਤੋਂ ਰਾਤ।
ਲੋਕਾਂ ਨੇ ਡੰਪ ਬਣਾ ਲਿਆ ਸੁਸਾਇਟੀਆਂ ਦੇ ਬਾਹਰ। ਠੀਕ ਹੈ ਜੀ। ਉਸ ਤੋਂ ਬਾਅਦ ਜੋ ਸਾਡੇ ਪ੍ਰਸ਼ਾਸਨ ਨੇ, ਪ੍ਰਸ਼ਾਸਨ ਆਪਣੀ ਕੋਸ਼ਿਸ਼ ਕਰਦਾ ਹੈ, ਲੇਕਿਨ ਪ੍ਰਸ਼ਾਸਨ ਕੋਲ ਆਪਣੀਆਂ ਖੁਦ ਦੀਆਂ ਪਾਵਰਾਂ ਹੈ ਨਹੀਂ ਗੀਆਂ ਜੋ ਕਿ ਨੱਥ ਪਾਉਣ ਉਹ ਅੱਗੇ। ਨਸ਼ਾ ਇੰਨਾ ਕੁ ਵਿਕ ਰਿਹਾ ਹੈ ਕਿ ਨੌਜਵਾਨ ਬਿਲਕੁਲ ਖਤਮ ਹੁੰਦਾ ਜਾ ਰਿਹਾ ਹੈ। ਨੌਜਵਾਨ ਕਿਆ ਕਰੂਗਾ? ਮਾਂ-ਬਾਪ ਇੰਨੇ ਪੈਸਾ ਲਾ ਕੇ ਪੜ੍ਹਾਉਂਦੇ ਨੇ, ਲਿਖਾਉਂਦੇ ਨੇ ਕਿ ਸਾਡਾ ਬੱਚਾ ਕੁਝ ਲੱਗ ਜਾਊਗਾ, ਲੇਕਿਨ ਨੌਕਰੀਆਂ ਹੀ ਨਹੀਂ ਹੈ। ਜੇ ਸਰਕਾਰ ਇੱਦਾਂ ਹੀ ਟੀ ਵੀ ਦੇ ਵਿੱਚ ਦੱਸਦੀ ਰਹੀ ਵੀ ਅਸੀਂ ਇੱਕ ਲੱਖ ਨੌਕਰੀ ਦੇਤੀ, ਦਸ ਹਜ਼ਾਰ ਨੌਕਰੀਆਂ ਦਿੱਤੀਆਂ, ਸਾਨੂੰ ਨੌਕਰੀ ਦਿਖਾਓ ਤਾਂ ਸਹੀ ਕਿੱਥੇ ਦਿੱਤੀਆਂ, ਜਾਂ ਉਹ ਨੌਕਰੀਆਂ ਦਿੱਤੀਆਂ ਸਿਰਫ ਕਾਗਜ਼ਾਂ ਦੇ ਵਿੱਚ ਨੇ।
ਹੈ। ਨੌਜਵਾਨ ਨਸ਼ੇ ਦੇ ਵਿੱਚ ਦਿਨੋਂ ਦਿਨ ਜਾਂਦਾ ਜਾ ਰਿਹਾ ਹੈ। ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਨਸ਼ਾ ਦਸ ਦਿਨ ਦੇ ਵਿੱਚ ਖਤਮ ਕਰ ਦਾਂਗੇ ਜਾਂ ਇੱਕ ਮਹੀਨੇ ਦੇ ਵਿੱਚ ਖਤਮ ਕਰ ਦਾਂਗੇ। ਮੈਨੂੰ ਇਹ ਦੱਸਿਆ ਜਾਵੇ ਕਿ ਅੱਜ ਤਿੰਨ ਸਾਲ ਹੋਣ ਨੂੰ, ਢਾਈ ਸਾਲ ਹੋਣ ਨੂੰ ਆ ਗਏ, ਸਰਕਾਰ ਨੂੰ ਕਿਹੜੀ ਨੱਥ ਨਸ਼ੇ ਨੂੰ ਪਾਈ ਹੈ? ਵੱਡੇ ਤੋਂ ਵੱਡੇ ਵਪਾਰੀ ਨਸ਼ਾ ਵੇਚ ਰਹੇ ਨੇ, ਹੈ ਮੇਨ ਵਪਾਰੀ ਨੂੰ ਹੱਥ ਪਾਉਂਦੀ ਨਹੀਂ ਹੈ। ਪ੍ਰਸ਼ਾਸਨ ਕਿੱਥੇ ਤੱਕ ਕਿਆ ਕਰ ਰਹੀ ਹੈ? ਕੁਝ ਦਿਖਾਵੇ ਤਾਂ ਸਹੀ। ਜੋ ਆਮ ਪਬਲਿਕ ਦੇ ਵਿੱਚ ਤੁਸੀਂ ਵੋਟ ਮੰਗ ਰਹੇ ਹੈ, ਕਿਆ ਉਹ ਵੋਟ ਦੇਵੋਗੇ ਤੁਹਾਡੇ ਇਹੋ ਜਿਹੇ ਹਾਲਾਤ ਦੇਖ ਕੇ?
ਸਰਕਾਰ ਤਾਂ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ, ਅਧਿਕਾਰੀ ਵੀ ਕਹਿੰਦੇ ਕਾਰਵਾਈਆਂ ਕਰਦੇ ਹਾਂ ਅਸੀਂ, ਵੱਡੇ ਵੱਡੇ ਸਮਗਲਰ ਮਗਰਮੱਛ ਫੜਨ ਲਈ।
ਸਰ ਦੇਖੋ ਕਾਰਵਾਈ ਸਰ ਦੇਖੋ ਕਾਰਵਾਈ ਤਾਂ ਇੱਦਾਂ ਹੈ ਕਿ ਅਗਰ ਅਸੀਂ ਕਾਰਵਾਈ ਇੱਦਾਂ ਹੀ ਬੋਲਦੇ ਰਵਾਂਗੇ ਤਾਂ ਪਬਲਿਕ ਸੁਣਦੀ ਰਹੀ। ਅੱਜ ਕੱਲ੍ਹ ਪਬਲਿਕ ਬੜੀ ਐਜੂਕੇਟਿਡ ਵੀ ਹੋ ਚੁੱਕੀ ਹੈ ਔਰ ਸਮਝਦਾਰ ਵੀ ਹੈ, ਠੀਕ ਹੈ ਜੀ। ਪਬਲਿਕ ਦੇ ਵਿੱਚ ਤੁਸੀਂ ਕਿਆ ਪ੍ਰਗਟ ਕਰ ਰਹੇ ਹੈ ਕਿ ਅਸੀਂ ਸਭ ਕੁਝ ਸਹੀ ਕਰ ਰਹੇ ਹਾਂ?
ਕੀ ਲੱਗਦਾ ਤੁਹਾਨੂੰ ਹੋਰ ਕਿਹੜੀਆਂ ਡਿਵੈਲਪਮੈਂਟ ਜਿਹੜੀਆਂ ਰੋਪੜ ਦੇ ਵਿੱਚ ਤੁਸੀਂ ਚਾਹੁੰਦੇ ਹੋ ਹੋਣੀਆਂ ਚਾਹੀਦੀਆਂ?
ਦੇਖੋ, ਡਿਵੈਲਪਮੈਂਟ ਬਾਰੇ ਤਾਂ ਤਕਰੀਬਨ ਸਭ ਨੇ ਦੱਸ ਦਿੱਤਾ। ਪਾਣੀ ਦੀ ਦਿੱਕਤ ਆ, ਸੜਕਾਂ ਦੀ ਦਿੱਕਤ।
ਪਾਣੀ ਦਿੱਕਤ ਹੈ,
ਪਾਣੀ ਤਾਂ ਉਰੇ, ਅ, ਰੋਪੜ ਦੀ ਤਾਂ ਕਹਾਵਤ ਹੈ ਜੀ, ਉਰੇ ਡੁੱਬਣ ਨੂੰ ਪਾਣੀ ਹੈਗਾ, ਪੀਣ ਨੂੰ ਨਹੀਂ ਹੈ।
ਪੀਣ ਨੂੰ
ਹਾਂ, ਪੀਣ ਨੂੰ ਪਾਣੀ ਨਹੀਂ ਹੈ ਉਰੇ, ਡੁੱਬਣ ਨੂੰ ਪਾਣੀ ਹੈ।
ਮੀਂਹ ਜਦੋਂ ਪੈਂਦਾ ਫਿਰ ਪਾਣੀ ਪਾਣੀ ਨਜ਼ਰ ਆਉਂਦਾ ਹੈ।
ਫਿਰ ਪਾਣੀ ਪਾਣੀ ਉੱਦਾਂ ਵੀ ਚਾਰੋਂ ਤਰਫ ਨਹਿਰਾਂ ਹੈ ਜੀ, ਜਿੱਥੇ ਮਰਜ਼ੀ ਜਾ ਕੇ ਛਾਲ ਮਾਰ ਲਓ। ਪਰ ਜੇ ਤੁਸੀਂ ਕਹੋ ਪੀਣ ਨੂੰ ਪਾਣੀ ਚਾਹੀਦਾ, ਉਹ ਪੀਣ ਰੋਪੜ ਵਾਸਤੇ ਪੀਣ ਜੋਗਾ ਪਾਣੀ ਨਹੀਂ ਹੈ। ਦੇਖੋ, ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਬਿਲਕੁਲ ਬੁਰਾ ਹਾਲ ਹੈ ਲਾਅ ਐਂਡ ਆਰਡਰ ਦਾ। ਪਿੱਛੇ ਜੇ ਤੁਸੀਂ ਖਬਰ ਪੜ੍ਹੀ ਹੋਣੀ ਹੈ, ਪਵਿੱਤਰ ਜਿਹੜਾ ਵਿਸਾਖੀ ਦੇ ਦਿਹਾੜੇ ਦੇ ਵਿਕਾਸ ਬੱਗਾ ਮੁੰਡਾ ਹੈਗਾ ਵਿਸ਼ਵ ਹਿੰਦੂ ਪਰਿਸ਼ਦ ਦਾ ਨੰਗਲ ਤੋਂ, ਉਹਦੀ ਦੁਕਾਨ ਦੇ ਵਿੱਚ ਜਾ ਕੇ ਗੋਲੀਆਂ ਮਾਰਤੀਆਂ।
ਹਾਂ, ਜਿਹਦਾ ਉਹ ਕਤਲ ਹੋਇਆ
ਚਲੋ, ਮੈਂ ਧੰਨਵਾਦ ਕਰਦਾ ਆਪਣਾ ਪੰਜਾਬ ਪੁਲਿਸ ਦਾ, ਉਹਨਾਂ ਨੂੰ ਅੜਤਾ ਬਹੱਤਰ ਘੰਟੇ ਬਾਅਦ ਫੜ ਵੀ ਲਿਆ ਦੋਨਾਂ ਨੂੰ।
ਆ, ਫੜ ਲਏ ਸੀ ਬੰਦੇ।
ਤੇ ਕੁੱਲ ਮਿਲਾ ਕੇ ਕਹਿਣ ਦਾ ਭਾਵ ਆ, ਇਸੇ ਤਰ੍ਹਾਂ ਜਿਹੜਾ ਨਸ਼ੇ ਦਾ ਜਿੱਦਾਂ ਦੱਸਿਆ ਸੀਗਾ, ਉਸੇ ਤਰ੍ਹਾਂ ਲਾਅ ਐਂਡ ਆਰਡਰ ਜਿਹੜਾ ਸਾਡੇ ਮਹੱਲੇ 'ਚ ਇੱਕ ਲੜਾਈ ਹੋਈ ਸੀ, ਉਹਨੂੰ ਲੜਾਈ ਨੂੰ ਪੰਦਰਾਂ ਦਿਨ ਹੋ ਗਏ, ਮੁੰਡੇ ਦੇ ਸਿਰ 'ਤੇ ਇੱਕ ਸੌ ਪੰਜ ਟਾਂਕੇ ਲੱਗੇ ਆ, ਉਹਦੇ ਹੱਥ 'ਤੇ ਸਾਰੀ ਪਲਾਸਟਿਕ ਸਰਜਰੀ ਹੋਈ ਆ। ਇੱਕੀ ਬੰਦੇ ਆ, ਸਾਰੇ ਸੀਸੀਟੀਵੀ ਕੈਮਰੇ 'ਚ ਦਿਖਦੇ ਆ, ਹੁਣ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ।
ਸੁਧਾਰ ਦੀ ਲੋੜ ਆ
ਸੁਧਾਰ ਦੀ ਲੋੜ ਆ ਜੀ, ਲਾਅ ਐਂਡ ਆਰਡਰ ਨੂੰ ਜਿਹੜਾ ਉਹਨੂੰ ਪੁਖਤਾ ਕੀਤਾ ਜਾਵੇ, ਮੇਨ ਗੱਲ ਇਹੀ ਹੈ।
ਜੀ। ਬਹੁਤ ਬਹੁਤ ਸਨ ਰੋਪੜ ਦੇ ਵੋਟਰ ਨੇ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਰੁਜ਼ਗਾਰ ਚਾਹੀਦਾ, ਇਸ ਹਲਕੇ ਦੇ ਵਿੱਚ ਡਿਵੈਲਪਮੈਂਟ ਦੀ ਲੋੜ ਆ, ਸੜਕਾਂ ਟੁੱਟੀਆਂ ਹੋਈਆਂ ਨੇ, ਜਦੋਂ ਮੀਂਹ ਪੈ ਜਾਂਦਾ ਤਾਂ ਥਾਂ ਥਾਂ ਤੇ ਪਾਣੀ ਖੜਾ ਹੁੰਦਾ ਹੈ। ਹੋਰ ਵੀ ਸਿੱਖਿਆ ਦੇ ਖੇਤਰ ਦੇ ਵਿੱਚ ਵਿਕਾਸ ਦੀ ਗੱਲ ਕਰ ਰਹੇ ਨੇ, ਤਾਂ ਇਹੀ ਗੱਲ ਹੋ ਰਹੀ ਆ। ਵੋਟਰਾਂ ਦਾ ਅਸੀਂ ਮੂਡ ਜਾਣਨ ਦਾ ਯਤਨ ਕਰ ਰਹੇ ਹਾਂ, ਰੋਪੜ ਦੇ ਹਲਕੇ ਦੇ ਵਿੱਚ ਆ, ਤਾਂ ਲੋਕ ਕੀ ਕਹਿ ਰਹੇ ਨੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਘੋੜੇ, Rozana Spokesman ਟੀਵੀ, Ropar.